ਸਤਿ ਸ਼੍ਰੀ ਅਕਾਲ ਦੋਸਤੋ, sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਟਰੰਪ ਦੇ ਐਕਸ਼ਨ ਨੇ ਢਾਹਿਆ ਕਹਿਰ, ਇੰਜ ਰਾਤੋਂ ਰਾਤ ਚਲੀ ਗਈ U S A I D ਦੇ ਦੋ ਹਜ਼ਾਰ ਮੁਲਾਜ਼ਮਾਂ ਦੀ ਨੌਕਰੀ। ਗਲੈਡੀਏਟਰ ਕਬੱਡੀ ਕੱਪ ਵੱਲੋਂ ਤੀਜਾ ਇੰਟਰਨੈਸ਼ਨਲ ਕਬੱਡੀ ਕੱਪ ਪਰਥ ਛੱਬੀ ਅਪ੍ਰੈਲ ਨੂੰ ਕਰਵਾਇਆ ਜਾਵੇਗਾ। ਆਸਟ੍ਰੇਲੀਆ ਨੇ ਰੂਸ ਦੇ ਸੱਤਰ ਵਿਅਕਤੀਆਂ ਤੇ ਉਨਾਸੀ ਸੰਸਥਾਵਾਂ ਤੇ ਲਗਾਈਆਂ ਪਾਬੰਦੀਆਂ। ਪੰਜਾਬ 'ਚ ਵੱਡੀ ਵਾਰਦਾਤ, ਤੇਜ਼ ਹਥਿਆਰਾਂ ਅਤੇ ਗੋਲੀਆਂ ਨਾਲ ਦਹਿਲਿਆ ਸ਼ਹਿਰ। ਬਟਾਲਾ ਪੁਲਿਸ ਨੇ ਫਿਰੌਤੀਆਂ ਮੰਗਣ ਵਾਲੇ ਵੱਡੇ ਗਿਰੋਹ ਦਾ ਕੀਤਾ ਪਰਦਾਫਾਸ਼। ਅਮਰੀਕਾ ਤੋਂ ਪਨਾਮਾ ਰਸਤੇ ਪੰਜਾਬੀਆਂ ਨੂੰ ਲੈ ਕੇ ਪਹੁੰਚਿਆ ਇੱਕ ਹੋਰ ਜਹਾਜ਼। ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰ ਸੋਨੀਆ ਮਾਨ ਦੀ ਸਿਆਸਤ 'ਚ ਐਂਟਰੀ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੇ ਅਮਰੀਕੀ ਏਜੰਸੀ ਫਾਰ ਇੰਟਰਨੈਸ਼ਨਲ ਡਿਵੈਲਪਮੈਂਟ ਦੇ ਦੋ ਹਜ਼ਾਰ ਕਰਮਚਾਰੀਆਂ ਨੂੰ ਬਰਖਾਸਤ ਕਰਨ ਅਤੇ ਹਜ਼ਾਰਾਂ ਹੋਰਾਂ ਨੂੰ ਛੁੱਟੀ ਤੇ ਭੇਜਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਸ ਤੋਂ ਪਹਿਲਾਂ ਐਲਨ ਮਸਕ ਨੇ ਅਮਰੀਕਾ ਦੇ ਲੱਖਾਂ ਸੰਘੀ ਕਰਮਚਾਰੀਆਂ ਨੂੰ ਈਮੇਲ ਭੇਜੀ ਸੀ। ਇਨ੍ਹਾਂ ਮੁਲਾਜ਼ਮਾਂ ਨੇ ਅੜਤਾਲੀ ਘੰਟਿਆਂ ਦੇ ਅੰਦਰ ਦੱਸਣਾ ਪਿਆ ਕਿ ਉਹਨਾਂ ਨੇ ਫਜ਼ੂਲ ਖਰਚੀ ਘਟਾਉਣ ਲਈ ਪਿਛਲੇ ਹਫ਼ਤੇ ਕੀ ਕੀਤਾ। ਦਰਅਸਲ ਟਰੰਪ ਨੇ ਮਸਕ ਨੂੰ ਸਰਕਾਰੀ ਕੁਸ਼ਲਤਾ ਵਿਭਾਗ ਦਾ ਮੁਖੀ ਬਣਾਇਆ ਹੈ। ਮਸਕ ਨੂੰ ਸਰਕਾਰੀ ਖਰਚਿਆਂ ਵਿੱਚ ਕਟੌਤੀ ਅਤੇ ਫਜ਼ੂਲ ਖਰਚਿਆਂ ਨੂੰ ਰੋਕਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਰਿਪੋਰਟ ਮੁਤਾਬਕ ਇੱਕ ਸੰਘੀ ਜੱਜ ਦੁਆਰਾ ਪ੍ਰਸ਼ਾਸਨ ਨੂੰ U S A I D ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀ ਇਜਾਜ਼ਤ ਦੇਣ ਤੋਂ ਬਾਅਦ ਚੁੱਕਿਆ ਗਿਆ ਹੈ। ਅਮਰੀਕਾ ਦੇ ਜ਼ਿਲ੍ਹਾ ਜੱਜ ਕਾਰਲਸ ਨਿਕੋਲਸ ਨੇ ਸਰਕਾਰ ਦੀ ਯੋਜਨਾ ਦੇ ਅਸਥਾਈ ਰੋਕ ਦੀ ਕਰਮਚਾਰੀਆਂ ਦੀ ਬੇਨਤੀ ਨੂੰ ਰੱਦ ਕਰ ਦਿੱਤਾ। U S A I D ਕਰਮਚਾਰੀਆਂ ਨੂੰ ਭੇਜੀ ਗਈ ਨੋਟੀਫਿਕੇਸ਼ਨ ਵਿੱਚ ਇਹ ਵੀ ਕਿਹਾ ਗਿਆ ਕਿ ਤੇਈ ਫਰਵਰੀ ਨੂੰ ਰਾਤ ਬਾਰਾਂ ਵਜੇ ਤੋਂ ਪ੍ਰਭਾਵਿਤ ਸਾਰੇ ਸਿੱਧੇ ਤੌਰ ਤੇ ਨਿਯੁਕਤ ਕੀਤੇ ਗਏ U S A I D ਕਰਮਚਾਰੀਆਂ ਨੂੰ ਪ੍ਰਸ਼ਾਸਨਿਕ ਛੁੱਟੀ ਤੇ ਰੱਖਿਆ ਜਾਵੇਗਾ, ਸਿਵਾਏ ਮਿਸ਼ਨ ਆਧਾਰਿਤ ਜ਼ਰੂਰੀ ਕਾਰਜਾਂ, ਮੁੱਖ ਲੀਡਰਸ਼ਿਪ ਅਤੇ ਵਿਸ਼ੇਸ਼ ਤੌਰ ਤੇ ਮਨੋਨੀਤ ਪ੍ਰੋਗਰਾਮ ਵਿੱਚ ਰੁੱਝੇ ਹੋਏ ਕਰਮਚਾਰੀਆਂ ਨੂੰ। ਗਲੈਡੀਏਟਰ ਕਬੱਡੀ ਕੱਪ ਵੱਲੋਂ ਤੀਜਾ ਇੰਟਰਨੈਸ਼ਨਲ ਕਬੱਡੀ ਕੱਪ ਪਰਥ 'ਚ ਛੱਬੀ ਅਪ੍ਰੈਲ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ Australia, Canada, India, America, Pakistan, U K, New Zealand ਤੋਂ ਟੀਮਾਂ ਭਾਗ ਲੈਣਗੀਆਂ। ਇਹ ਕਬੱਡੀ ਕੱਪ ਪਰਥ 'ਚ ਸਵੈਨ ਐਕਟਿਵ ਓਵਲ, ਤਿੰਨ ਸੌ ਬੱਤੀ ਬਿਨਾਰਾ ਰੋਡ ਵਿੱਚ ਬੋਰੋ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਗਲੈਡੀਏਟਰ ਕਬੱਡੀ ਕੱਪ ਪ੍ਰਬੰਧਕ ਗੁਰਿੰਦਰ ਗਿੱਲ, ਸਵਰਨ ਗਿੱਲ, ਸ਼੍ਰੀ ਟਵਾਣਾ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਥ 'ਚ ਤੀਜਾ ਇੰਟਰਨੈਸ਼ਨਲ ਕਬੱਡੀ ਕੱਪ ਪਰਥ 'ਚ ਕਰਵਾਇਆ ਜਾ ਰਿਹਾ ਹੈ।
ਉਹਨਾਂ ਸਾਂਝੇ ਤੌਰ ਤੇ ਦੱਸਿਆ ਕਿ ਤੀਜੇ ਕਬੱਡੀ ਕੱਪ ਦੀਆਂ ਤਿਆਰੀਆਂ ਜ਼ੋਰਾਂ ਤੇ ਹਨ ਅਤੇ ਇਸ ਵਾਰ ਵੀ ਕਬੱਡੀ ਜਗਤ ਦੇ ਨਾਮਵਰ ਖਿਡਾਰੀ ਭਾਗ ਲੈਣ ਜਾ ਰਹੇ ਹਨ ਤੇ ਸਾਰੇ ਮੈਚ ਹੋਣਗੇ। ਖਿਡਾਰੀਆਂ ਲਈ ਆਕਰਸ਼ਕ ਇਨਾਮ ਵੀ ਰੱਖੇ ਗਏ ਹਨ ਅਤੇ ਇਸ ਵਾਰ ਵੀ ਕਬੱਡੀ ਕੱਪ ਦੌਰਾਨ ਵੱਖ-ਵੱਖ ਵੰਨਗੀਆਂ ਦੀ ਪੇਸ਼ਕਾਰੀ ਕੀਤੀ ਜਾਵੇਗੀ। ਇਸ ਵਾਰ ਲੇਡੀਜ਼ ਦੇ ਬੈਠਣ ਲਈ ਖਾਸ ਪ੍ਰਬੰਧ ਕੀਤਾ ਜਾਵੇਗਾ। ਪ੍ਰਬੰਧਕਾਂ ਵੱਲੋਂ ਕਬੱਡੀ ਪ੍ਰੇਮੀਆਂ ਨੂੰ ਇਸ ਕਬੱਡੀ ਮੇਲੇ ਵਿੱਚ ਹੁੰਮ ਹੁਮਾ ਕੇ ਪੁੱਜਣ ਦੀ ਅਪੀਲ ਕੀਤੀ ਗਈ ਹੈ।
ਅਸੀਂ ਅੱਜ ਬੈਨਟ ਸਪਰਿੰਗ ਗੁਰਦੁਆਰਾ ਸਾਹਿਬ ਸਪੋਰਟ ਕੰਪਲੈਕਸ 'ਚ ਖੜ੍ਹੇ ਸੀਗੇ ਆਪਣੇ ਕਬੱਡੀ ਕੱਪ ਦੇ ਰਿਗਾਰਡਿੰਗ, ਜਿਹੜਾ ਛੱਬੀ ਅਪ੍ਰੈਲ ਨੂੰ ਆਪਾਂ ਬੀਚਬਰੋ ਵਿੱਚ ਕਰਵਾ ਰਹੇ ਹਾਂ। ਉਹਦੇ ਰਿਗਾਰਡਿੰਗ ਮੀਟਿੰਗ ਕੀਤੀ ਸੀਗੀ, ਸਾਰੀ ਸੰਗਤ ਨੂੰ ਮਿਲੇ ਹਾਂ ਅਤੇ ਬਹੁਤ ਵਧੀਆ ਰਿਸਪੌਂਸ ਆਇਆ ਵੀ ਪਿਛਲੇ ਦੋ ਇਵੈਂਟ ਵੀ ਆਪਣੇ ਬਹੁਤ ਸਕਸੈਸਫੁਲ ਗਏ ਆ। ਇਸ ਵਾਰ ਵੀ ਆਪਾਂ ਇੰਟਰਨੈਸ਼ਨਲ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ 'ਚ ਸੱਤ ਟੀਮਾਂ ਵੱਖ-ਵੱਖ ਦੇਸ਼ਾਂ ਤੋਂ, ਆਸਟ੍ਰੇਲੀਆ ਤੋਂ ਚਲੋ ਆਪਣੀ ਆਉਣੀ ਓ ਆ, New Zealand, England, America, Canada, Pakistan ਦੀ ਟੀਮ ਸਪੈਸ਼ਲ ਇਨਵਾਈਟ ਕੀਤੀ ਆ ਆਪਾਂ ਵੀ ਹੋਣਗੀਆਂ ਅਤੇ ਬਹੁਤ ਵਧੀਆ ਮੈਚ ਹੋਣਗੇ ਸਾਰੇ ਹੀ ਪਲ ਟੀਮਾਂ। ਇਹ ਨਹੀਂ ਹੈਗਾ ਪਿਛਲੀ ਅੱਗੇ ਆਪਣੇ ਹੁੰਦਾ ਵੀ ਚਾਰ ਚਾਰ ਪਲੇਅਰ ਇੰਟਰਨੈਸ਼ਨਲ ਹੁੰਦੇ ਆ, ਬਾਕੀ ਲੋਕਲ ਹੁੰਦੇ ਆ ਟੀਮਾਂ ਦੇ ਵਿੱਚ। ਇਸ ਵਾਰ ਦਸ ਦੇ ਦਸ ਪਲੇਅਰ ਜਿਹੜੇ ਟੀਮਾਂ 'ਚ ਖੇਡਣੇ ਆ, ਉਹ ਇੰਟਰਨੈਸ਼ਨਲ ਹੀ ਹੋਣਗੇ ਅਤੇ ਇਸ ਲਈ ਆਪਾਂ ਨੂੰ ਉਮੀਦ ਆ ਵੀ ਬਹੁਤ ਜ਼ਿਆਦਾ ਟਫ ਮੈਚ ਲੱਗਣੇ ਆ ਐਤਕੀ। ਅਤੇ ਈਵੈਂਟ ਆਪਾਂ ਸੀਟਿੰਗ ਵੀ ਲੋਕਾਂ ਲਈ ਬਹੁਤ ਵਧੀਆ ਅਰੇਂਜਮੈਂਟ ਕਰ ਰਹੇ ਹਾਂ। ਆਪਾਂ ਸੀਟਿੰਗ ਬੈਂਚ ਵੀ ਹਾਇਰ ਕੀਤਾ, ਜਿਹਦਾ ਕਿ ਕਹਿ ਲਓ ਪੰਜਾਹ ਹਜ਼ਾਰ ਡਾਲਰ ਹਜ਼ਾਰ ਬੰਦੇ ਸੀਟਿੰਗ ਦਾ ਹੀ ਆਪਣਾ ਲੱਗ ਰਿਹਾ। ਬਾਕੀ ਸਾਡੀ ਕੋਸ਼ਿਸ਼ ਆ ਵੀ ਅਸੀਂ ਹੋਰ ਬੰਦੇ ਦੀ ਸੀਟਿੰਗ ਦਾ ਵੀ ਅਰੇਂਜ ਕਰੀਏ ਵੀ ਬੈਠਣਗੇ ਅਤੇ ਚਲੋ ਬਾਕੀ ਉੱਥੇ ਕਿਡਸ ਦੀ ਐਕਟੀਵਿਟੀਜ਼ ਹੋਣਗੀਆਂ, ਭੰਗੜਾ ਅਤੇ ਨਾਲ ਆਪਣੇ ਵੋਲੀਬਾਲ ਦੇ ਮੈਚ ਕਰਵਾਵਾਂਗੇ ਜੀ। ਫੂਡ ਸਟਾਲ ਬਹੁਤ ਜ਼ਿਆਦਾ ਨੇ ਇਸ ਵਾਰ, ਹੈ ਨਾ ਜੀ, ਅਤੇ ਲੇਡੀਜ਼ ਲਈ ਵੀ ਸਟਾਲ ਨੇ। ਲੇਡੀਜ਼ ਲਈ ਬੈਠਣ ਲਈ ਵੀ ਆਪਾਂ ਵੱਖਰਾ, ਪਿਛਲੀ ਵਾਰ ਵੀ ਬੈਠਣ ਲਈ ਉਹਨਾਂ ਦੀ ਅਲੱਗ ਤੋਂ ਆਪਾਂ ਕੇਜ ਬਣਾ ਕੇ ਚੇਅਰਾਂ ਲਾਈਆਂ ਸੀ, ਇਸ ਵਾਰ ਆਪਾਂ ਉਸ ਤੋਂ ਵੀ ਵੱਡਾ ਸਿ ਸਿਟਿੰਗ ਏਰੀਆ ਦੇਵਾਂਗੇ ਲੇਡੀਜ਼ ਨੂੰ, ਕਿਉਂਕਿ ਬਹੁਤ ਆਪਣੇ ਕਹਿ ਲਓ ਪਰਥ ਦੇ ਵਿੱਚ ਆਪਣੀ ਸਾਰੀ ਫੈਮਲੀਜ਼ ਆਉਂਦੀਆਂ ਨੇ ਟੂਰਨਾਮੈਂਟ ਆਪਣਾ ਦੇਖਣ। ਅਤੇ ਸਿਕਿਉਰਿਟੀ ਦਾ ਪ੍ਰਬੰਧ ਆ ਜੀ, ਟਰੈਫਿਕ ਕੰਟਰੋਲ ਵਾਲੇ ਆਪਣੇ ਹੈਗੇ ਆ ਵੀ ਤਾਂ ਕਿ ਵੀ ਕੋਈ ਟਰੈਫਿਕ ਦਾ ਵੀ ਕੋਈ ਇਸ਼ੂ ਨਾ ਆਵੇ ਕਿਸੇ ਨੂੰ ਵੀ। ਪਾਰਕਿੰਗ ਦਾ, ਸੀਟਿੰਗ ਲਈ ਵੀ ਜਿਵੇਂ ਤੁਹਾਨੂੰ ਦੱਸ ਚੁੱਕਿਆ ਵੀ ਉਹਦੇ 'ਤੇ ਵੀ ਆਪਣਾ ਬਹੁਤ ਐਤਕੀ ਖਰਚਾ ਆਇਆ, ਪਰ ਸਾਨੂੰ ਐਂ ਵੀ ਸੰਗਤ ਬਹੁਤ ਜ਼ਿਆਦਾ ਹੋਣੀ ਆ, ਕਿਉਂਕਿ ਈਸਟਰਨ ਸਟੇਟਾਂ ਤੋਂ ਬਹੁਤ ਜ਼ਿਆਦਾ ਫੋਨ ਆਇਆ ਇਸ ਵਾਰ ਵੀ। ਅੱਗੇ ਤਾਂ ਆਪਾਂ ਪਰਥ ਦੇ ਹੀ ਹੁੰਦੇ ਹਾਂ, ਇਸ ਵਾਰ ਹੰਡਰਡ ਪਰਸੈਂਟ ਆ ਵੀ ਈਸਟਰਨ ਸਟੇਟਾਂ ਤੋਂ ਵੀ ਹਜ਼ਾਰ ਦੋ ਹਜ਼ਾਰ ਬੰਦਾ ਆਪਾਂ ਨੂੰ ਆਉਣ ਦੀ ਉਮੀਦ ਆ, ਜਿੰਨਾ ਹੁਣ ਤੱਕ ਫੋਨ ਆ ਚੁੱਕਿਆ। ਕੋਈ ਐਡੀਲੇਡ ਤੋਂ ਵੀਰ ਆ ਰਿਹਾ ਸਪੈਸ਼ਲ ਆਪਣੀ ਫੈਮਿਲੀ ਨਾਲ, ਹੈ ਨਾ, ਉਹ ਨਾਲੇ ਕਹਿੰਦੇ ਵੀ ਘੁੰਮ ਜਾਂਗੇ ਪਰਥ, ਦੇਖ ਜਾਂਗੇ, ਨਾਲੇ ਟੂਰਨਾਮੈਂਟ ਦੇਖ ਕੇ ਜਾਵਾਂਗੇ। ਅਤੇ ਇਸ ਲਈ ਉਮੀਦ ਆ ਵੀ ਬਹੁਤ ਜ਼ਿਆਦਾ ਇਕੱਠ ਹੋਣਾ, ਵੀ ਆਪਣਾ ਟਾਈਮ ਨਾਲ ਆ ਜਿਓ ਮੇਰਾ ਵੀਰ, ਗਿਆਰਾਂ ਵਜੇ ਆਪਣੀ ਈਵੈਂਟ ਸਟਾਰਟ ਹੋ ਜਾਣੀ ਹੈ ਇਹ ਮੈਚ, ਕਿਉਂਕਿ ਸੱਤ ਟੀਮਾਂ ਨੇ, ਮੈਚ ਬਹੁਤ ਜ਼ਿਆਦਾ ਹੋਣਗੇ। ਅਤੇ ਧੰਨਵਾਦ ਜੀ, ਅਸੀਂ ਉਮੀਦ ਕਰਾਂਗੇ ਤੁਸੀਂ ਛੱਬੀ ਅਪ੍ਰੈਲ ਯਾਦ ਰੱਖਿਓ, ਅਪ੍ਰੈਲ ਅਤੇ ਬੀਚਬਰੋ ਦੇ ਵਿੱਚ ਜੀ ਮਿਲਦੇ ਹਾਂ।
ਇਹ ਜਿਹੜਾ ਖੇਡ ਮੇਲਾ ਇਹ ਸਵੈਨ ਐਕਟਿਵ ਓਵਲ 'ਚ ਹੋ ਰਿਹਾ। ਸਵੈਨ ਐਕਟਿਵ ਓਵਲ 'ਚ ਇਹ ਖੇਡ ਮੇਲਾ ਹੋਏਗਾ, ਜਿੱਥੇ ਲਾਸਟ ਈਅਰ ਵੀ ਖੇਡ ਮੇਲਾ ਹੋਇਆ ਸੀਗਾ, ਦੂਜਾ ਕਬੱਡੀ ਕੱਪ ਗਲੈਡੀਏਟਰ ਦਾ, ਤੀਜਾ ਗਲੈਡੀ ਗਲੈਡੀਏਟਰ ਇੰਟਰਨੈਸ਼ਨਲ ਕਬੱਡੀ ਕੱਪ ਆ ਜਿਹੜਾ। ਉਹ ਸਾਰੇ ਦਰਸ਼ਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੀ ਫੁੱਲ ਸਪੋਰਟ ਕਰੋ, ਹੁਮ ਹਮਾ ਕੇ ਪਹੁੰਚੋ।
ਫ੍ਰੀ ਇਵੈਂਟ।
ਇਹ ਫ੍ਰੀ ਇਵੈਂਟ ਹੈ। ਇਹਦੇ ਵਿੱਚ ਬੱਚਿਆਂ ਲਈ ਵੀ ਖੇਡਾਂ ਦਾ ਪ੍ਰਬੰਧ ਆ, ਲੇਡੀਜ਼ ਲਈ ਬੈਠਣ ਦਾ ਅਲੱਗ ਪ੍ਰਬੰਧ ਆ, ਬਾਕੀ ਸੀਟਿੰਗ ਕਰ ਰਹੇ ਆ। ਤੇ ਸਾਰੇ ਪਰਥ ਵਾਸੀਆਂ ਨੂੰ ਅਸੀਂ ਸੱਦਾ ਪੱਤਰ ਦਿੰਦੇ ਆ ਵੀ ਸਾਡਾ ਸਾਥ ਦਿਓ, ਪਹੁੰਚੋ ਤੇ ਬਹੁਤ ਬਹੁਤ ਮਿਹਰਬਾਨੀ ਜੀ। Thank you.
Thank you ਜੀ।
ਆਸਟ੍ਰੇਲੀਆ ਨੇ ਸਾਲ ਦੋ ਹਜ਼ਾਰ ਬਾਈ ਤੋਂ ਬਾਅਦ ਰੂਸ ਵਿਰੁੱਧ ਸਭ ਤੋਂ ਵੱਡਾ ਪਾਬੰਦੀ ਪੈਕੇਜ ਲਗਾਇਆ ਹੈ, ਜਿਸ ਵਿੱਚ ਸੱਤਰ ਵਿਅਕਤੀਆਂ ਤੇ ਉਨਾਸੀ ਸੰਸਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੇਸ਼ ਦੀ ਸਰਕਾਰ ਨੇ ਇੱਕ ਹੋਰ ਬਿਆਨ ਵਿੱਚ ਇਹ ਜਾਣਕਾਰੀ ਦਿੱਤੀ। ਬਿਆਨ ਵਿੱਚ ਸਰਕਾਰ ਨੇ ਕਿਹਾ, ਆਸਟ੍ਰੇਲੀਆ ਸਰਕਾਰ ਨੇ ਅੱਜ ਸੱਤਰ ਵਿਅਕਤੀਆਂ ਤੇ ਵਿੱਤੀ ਪਾਬੰਦੀਆਂ ਤੇ ਯਾਤਰਾ ਪਾਬੰਦੀਆਂ ਲਗਾਈਆਂ ਹਨ ਅਤੇ ਉਨਾਸੀ ਸੰਸਥਾਵਾਂ ਤੇ ਨਿਸ਼ਾਨਬੱਧ ਵਿੱਤੀ ਪਾਬੰਦੀਆਂ ਲਗਾਈਆਂ ਹਨ। ਇਹ ਸਪਸ਼ਟ ਕੀਤਾ ਗਿਆ ਕਿ ਪਾਬੰਦੀਆਂ ਦਾ ਉਦੇਸ਼ ਹੋਰ ਚੀਜ਼ਾਂ ਦੇ ਨਾਲ ਰੂਸ ਦੇ ਨਵੇਂ ਖੇਤਰਾਂ ਦੇ ਪ੍ਰਸ਼ਾਸਨ ਤੇ ਵੀ ਹੈ, ਜਿਸ ਵਿੱਚ ਮੰਤਰੀ, ਜੱਜ ਅਤੇ ਵਕੀਲ ਸ਼ਾਮਲ ਹਨ। ਬਿਆਨ ਵਿੱਚ ਕਿਹਾ ਗਿਆ ਕਿ ਪਾਬੰਦੀਆਂ ਰੂਸ ਅਤੇ ਉੱਤਰੀ ਕੋਰੀਆ ਵਿਚਕਾਰ ਫੌਜੀ ਸਹਿਯੋਗ ਨੂੰ ਡੂੰਘਾ ਕਰਨ ਵਿੱਚ ਸ਼ਾਮਲ ਵਿਅਕਤੀਆਂ ਤੇ ਸੰਸਥਾਵਾਂ ਨੂੰ ਵੀ ਨਿਸ਼ਾਨਾ ਬਣਾਉਂਦੀਆਂ ਹਨ। ਹੁਸ਼ਿਆਰਪੁਰ ਰੋਡ ਤੇ ਸਥਿਤ ਚੁੰਗੀ ਵਾਲੀ ਗਲੀ ਨੇੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝੜਪ ਹੋ ਗਈ। ਇਸ ਦੌਰਾਨ ਇੱਕ ਧਿਰ ਨੇ ਦੂਜੀ ਧਿਰ ਤੇ ਗੋਲੀਆਂ ਚਲਾਉਣ ਦਾ ਦੋਸ਼ ਲਗਾਇਆ। ਦੱਸ ਦਈਏ ਕਿ ਖੁਸ਼ਕਿਸਮਤੀ ਨਾਲ ਕਿ ਕੋਈ ਅਣਸੁਖਾਵੀ ਘਟਨਾ ਨਹੀਂ ਵਾਪਰੀ। ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਥਾਣਾ ਨੰਬਰ ਅੱਠ ਦੀ ਪੁਲਿਸ ਨੂੰ ਸੂਚਿਤ ਕੀਤਾ, ਪਰ ਉਹ ਨਹੀਂ ਪਹੁੰਚੇ। ਇਸ ਸਮੇਂ ਦੌਰਾਨ ਲੋਕਾਂ ਨੇ ਹਮਲੇ ਦੇ ਇੱਕ ਦੋਸ਼ੀ ਨੂੰ ਫੜ ਲਿਆ ਹੈ। ਜਾਣਕਾਰੀ ਦਿੰਦੇ ਹੋਏ ਨਰੇਸ਼ ਕੁਮਾਰ ਨੇਸਾ ਨੇ ਦੱਸਿਆ ਕਿ ਚੌਕਟੀ ਦਾ ਰਹਿਣ ਵਾਲਾ ਨੌਜਵਾਨ ਉਸ ਦਾ ਜਾਣਕਾਰ ਹੈ, ਜਿਸ ਨੂੰ ਉਹ ਜੇਲ੍ਹ ਵਿੱਚ ਮਿਲਿਆ ਸੀ, ਜਿਸ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਉਸ ਦੀ ਆਰਥਿਕ ਹਾਲਤ ਖਰਾਬ ਹੈ ਅਤੇ ਉਸ ਨੂੰ ਪੈਸਿਆਂ ਦੀ ਲੋੜ ਹੈ। ਉਸਨੇ ਉਸ ਨੂੰ ਕਿਹਾ ਕਿ ਉਹ ਉਸ ਤੋਂ ਪੰਜ ਹਜ਼ਾਰ ਰੁਪਏ ਲੈ ਲਵੇ। ਉਹ ਚੁੰਗੀ ਸਰਵਿਸ ਸਟੇਸ਼ਨ ਦੇ ਨੇੜੇ ਖੜਾ ਸੀ, ਜਿੱਥੇ ਉਪਰੋਕਤ ਨੌਜਵਾਨ ਪੈਸੇ ਲੈਣ ਆਇਆ ਅਤੇ ਜਿਵੇਂ ਹੀ ਉਹ ਉਸ ਨੂੰ ਪੰਜ ਹਜ਼ਾਰ ਰੁਪਏ ਦੇਣ ਲੱਗਾ, ਉਸਨੇ ਪਿਸਤੌਲ ਕੱਢ ਕੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਹੋਏ ਗੋਲੀ ਮਾਰ ਦਿੱਤੀ। ਇਸ ਦੌਰਾਨ ਉਸ ਦੀ ਪਤਨੀ ਉੱਥੇ ਮੌਜੂਦ ਸੀ। ਉਸਨੇ ਰੌਲਾ ਪਾਇਆ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ। ਹੁਣ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ sabrang T V ਨੂੰ।
ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ। ਯੂਥ ਕਾਂਗਰਸ ਦਾ ਸੰਗਠਨ ਪੰਜਾਬ ਵਿੱਚ ਕਿੰਨਾ ਥੋਥਾ ਹੋ ਚੁੱਕਾ ਹੈ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਬੀਤੀ ਵੀਹ ਫਰਵਰੀ ਨੂੰ ਪੰਜਾਬ ਯੂਥ ਕਾਂਗਰਸ ਵੱਲੋਂ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਉਦੇ ਭਾਨੂ ਚਿੱਬ ਦੀ ਚੰਡੀਗੜ੍ਹ ਵਿੱਚ ਪਹਿਲੀ ਸੂਬਾਈ ਕਾਰਜਕਾਰਨੀ ਦੀ ਮੀਟਿੰਗ ਵਿੱਚ ਸੂਬੇ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਵਿੱਚੋਂ ਪੈਂਹਠ ਹਲਕਾ ਪ੍ਰਧਾਨ, ਜਿਨ੍ਹਾਂ ਵਿੱਚ ਦੋ ਵਿਧਾਨ ਸਭਾ ਹਲਕਿਆਂ ਦੇ ਮੀਤ ਪ੍ਰਧਾਨ ਵੀ ਸ਼ਾਮਲ ਹਨ। ਇਸੇ ਕਾਰਨ ਪੰਜਾਬ ਯੂਥ ਕਾਂਗਰਸ ਨੇ ਵੀ ਹੁਣ ਇੱਕ ਵਾਰ ਫਿਰ ਤੋਂ ਸਖਤੀ ਦਿਖਾਉਂਦੇ ਹੋਏ ਸੂਬੇ ਭਰ ਦੇ ਪੈਂਹਠ ਵਿਧਾਨ ਸਭਾ ਹਲਕਿਆਂ ਦੇ ਆਗੂਆਂ ਨੂੰ ਸ਼ੋਕਾਜ਼ ਕਾਰਨ ਦੱਸੋ ਨੋਟਿਸ ਜਾਰੀ ਕਰਦਾ ਹੈ। ਉਹਨਾਂ ਕੋਲੋਂ ਗੈਰ ਹਾਜ਼ਰ ਰਹਿਣ ਸੰਬੰਧੀ ਜਵਾਬ ਮੰਗਿਆ ਹੈ। ਰਿਸ਼ਿੰਦਰ ਸਿੰਘ ਮਹਾਰ, ਇੰਚਾਰਜ ਪੰਜਾਬ ਯੂਥ ਕਾਂਗਰਸ ਦੇ ਸਾਰੇ ਹਲਕਾ ਪ੍ਰਧਾਨਾਂ ਦੇ ਨਾਂ ਨੋਟਿਸ ਜਾਰੀ ਕਰਦਿਆਂ ਕਿਹਾ ਕਿ ਗੈਰ ਹਾਜ਼ਰ ਰਹਿਣ ਵਾਲੇ ਹਰੇਕ ਪ੍ਰਧਾਨ ਚੌਵੀ ਘੰਟਿਆਂ ਅੰਦਰ ਆਪਣਾ ਜਵਾਬ ਦੇਵੇ।
ਬਟਾਲਾ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਅਮਰੀਕਾ ਸਥਿਤ ਗੁਰਦੇਵ ਜੱਸਲ ਦੁਆਰਾ ਚਲਾਏ ਜਾ ਰਹੇ ਇੱਕ ਵੱਡੀ ਫਿਰੌਤੀ ਰੈਕੇਟ ਦਾ ਪਰਦਾਫਾਸ਼ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਟਵੀਟ ਰਾਹੀਂ ਇਸ ਦੀ ਪੁਸ਼ਟੀ ਕੀਤੀ ਗਈ ਹੈ। ਫੜੇ ਗਏ ਮੁਲਜ਼ਮਾਂ 'ਚੋਂ ਬਟਾਲਾ ਪੁਲਿਸ ਦਾ ਇੱਕ ਏਐਸਆਈ ਵੀ ਸ਼ਾਮਲ ਹੈ। ਮੁੱਢਲੀ ਜਾਂਚ ਤੋਂ ਪਤਾ ਚੱਲਿਆ ਕਿ ਚਾਰ ਫਰਵਰੀ ਨੂੰ ਜੱਸਲ ਦੇ ਸਾਥੀਆਂ ਨੇ ਕਲਾਨੌਰ ਸਥਿਤ ਵਾਪਰੀ ਇੱਕ ਪੈਟਰੋਲ ਪੰਪ ਤੇ ਗੋਲੀਬਾਰੀ ਕੀਤੀ ਸੀ। ਲਗਾਤਾਰ ਧਮਕੀ ਭਰੇ ਕਾਲਾਂ ਕਰਨ ਅਤੇ ਇੱਕ ਕਰੋੜ ਦੀ ਮੰਗ ਤੋਂ ਬਾਅਦ ਕਾਰੋਬਾਰੀ ਨੇ ਆਖਰਕਾਰ ਗਿਆਰਾਂ ਫਰਵਰੀ ਨੂੰ ਪੰਜਾਹ ਲੱਖ ਰੁਪਏ ਦੇ ਦਿੱਤੇ ਸੀ। ਐਸਐਸਪੀ ਬਟਾਲਾ ਸੁਹੇਲ ਕਾਸਮ ਨੇ ਮੀਰ ਨੇ ਦੱਸਿਆ ਕਿ ਤਕਨੀਕੀ ਜਾਂਚ ਤੇ ਕਾਰਵਾਈ ਕਰਦੇ ਹੋਏ ਏਐਸਆਈ ਸੁਰਜੀਤ ਸਿੰਘ ਅਤੇ ਅੰਕੁਸ਼ ਮੈਨੀ ਨੂੰ ਫਿਰੌਤੀ ਫੰਡ ਇਕੱਠੇ ਕਰਨ ਤੇ ਵੰਡਣ ਵਿੱਚ ਸ਼ਾਮਲ ਹੋਣ ਲਈ ਗ੍ਰਿਫਤਾਰ ਕੀਤਾ ਗਿਆ ਸੀ। ਜੱਸਲ ਦੇ ਗਿਰੋਹ ਨੇ ਧਮਕੀਆਂ ਅਤੇ ਫਿਰੌਤੀਆਂ ਲਈ ਵਿਦੇਸ਼ੀ ਨੰਬਰਾਂ ਦੀ ਵਰਤੋਂ ਕੀਤੀ ਅਤੇ ਫਿਰੌਤੀ ਫੰਡ ਕਈ ਵਿਚੋਲਿਆਂ ਰਾਹੀਂ ਭੇਜੇ ਗਏ। ਪੁਲਿਸ ਨੇ ਫੜੇ ਗਏ ਏਐਸਆਈ ਦੇ ਘਰੋਂ ਤਰਤਾਲੀ ਲੱਖ ਰੁਪਏ ਅਤੇ ਗੈਰ ਕਾਨੂੰਨੀ ਹਥਿਆਰ ਅਤੇ ਲਗਜ਼ਰੀ ਵਾਹਨ ਵੀ ਬਰਾਮਦ ਕੀਤੇ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ U S A based Gurdev Singh Jassal ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਅ, ਕਰੀਬਨ ਤਿਰਾਸੀ ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਅ, ਬਰਾਮਦ ਇਹਦੇ ਵਿੱਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ ਐਸਐਚਓ ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਏਐਸਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਅਰ ਨਹੀਂ ਸੀਗੇ about the source of the money. As such ਇੱਕ ਐਫ ਆਈ ਆਰ ਨੰਬਰ ਚੌਦਾਂ ਇਹਦੇ 'ਚ ਅਸੀਂ ਅ, ਦਰਜ ਕਰ ਲਿਆ ਸੀਗਾ under the sections of Prevention and Corruption Act। ਉਸ ਤੋਂ ਬਾਅਦ ਅ, ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ।
ਅਮਰੀਕਾ ਤੋਂ ਭਾਰਤੀਆਂ ਨੂੰ ਡਿਪੋਰਟ ਕਰਨ ਦਾ ਸਿਲਸਿਲਾ ਜਾਰੀ ਹੈ। ਡੋਨਾਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਗੈਰ ਕਾਨੂੰਨੀ ਢੰਗ ਨਾਲ ਗਏ ਸੈਂਕੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਚਾਰ ਹੋਰ ਨੌਜਵਾਨ ਅੰਮ੍ਰਿਤਸਰ ਏਅਰਪੋਰਟ ਪਹੁੰਚੇ। ਅਮਰੀਕਾ ਸਰਕਾਰ ਵੱਲੋਂ ਪੰਜਾਬੀਆਂ ਨੂੰ ਪਨਾਮਾ ਰਸਤਿਓਂ ਵਾਪਸ ਭੇਜਿਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਅਮਰੀਕਾ ਤੋਂ ਵਾਪਸ ਭੇਜੇ ਗਏ ਚਾਰ ਨੌਜਵਾਨ ਵਿੱਚ ਜਤਿੰਦਰ ਸਿੰਘ ਵਾਸੀ ਕਸ਼ੂ ਕਲਾਂ ਜ਼ਿਲ੍ਹਾ ਪਟਿਆਲਾ, ਮਨਿੰਦਰ ਦੱਤ ਵਾਸੀ ਚਾਂਦਪੁਰ ਜਲੰਧਰ, ਜੁਗਰਾਜ ਸਿੰਘ ਵਾਸੀ ਪਿੰਡ ਚੂਹੜਪੁਰ ਜ਼ਿਲ੍ਹਾ ਗੁਰਦਾਸਪੁਰ ਅਤੇ ਹਰਪ੍ਰੀਤ ਸਿੰਘ ਵਾਸੀ ਪਿੰਡ ਚੀਮਾ ਜ਼ਿਲ੍ਹਾ ਗੁਰਦਾਸਪੁਰ ਸ਼ਾਮਲ ਹਨ। ਜਾਣਕਾਰੀ ਮੁਤਾਬਕ ਬਾਰਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਵਾਪਸ ਭੇਜਿਆ ਗਿਆ, ਜਿਨ੍ਹਾਂ ਵਿੱਚ ਇਹ ਚਾਰ ਪੰਜਾਬੀ ਸ਼ਾਮਲ ਹਨ। ਇਹ ਸਾਰੇ ਪਨਾਮਾ ਤੋਂ ਇਸਤਾਂਬੁਲ ਰਸਤੇ ਦਿੱਲੀ ਪੁੱਜੇ ਹਨ ਅਤੇ ਦਿੱਲੀ ਹਵਾਈ ਅੱਡੇ ਤੋਂ ਪੰਜਾਬ ਨਾਲ ਸੰਬੰਧਿਤ ਇਨ੍ਹਾਂ ਚਾਰ ਵਿਅਕਤੀਆਂ ਨੂੰ ਇੱਕ ਘਰੇਲੂ ਉਡਾਨ ਰਾਹੀਂ ਅੰਮ੍ਰਿਤਸਰ ਭੇਜਿਆ ਗਿਆ ਹੈ।
ਪੰਜਾਬ ਦੀ ਮਸ਼ਹੂਰ ਅਦਾਕਾਰ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕਰ ਦਿੱਤਾ। ਹਾਲਾਂਕਿ ਪਹਿਲਾਂ ਚੋਣਾਂ ਦੌਰਾਨ ਉਹਨਾਂ ਨੇ ਖੁੱਲ੍ਹ ਕੇ ਆਪ ਦਾ ਸਮਰਥਨ ਕੀਤਾ। ਉਹ ਅੱਜ ਸਵੇਰੇ ਦਸ ਵਜੇ ਆਪ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਮੌਜੂਦਗੀ ਵਿੱਚ ਪਾਰਟੀ ਵਿੱਚ ਸ਼ਾਮਲ ਹੋਏ। ਸੋਨੀਆ ਮਾਨ ਨੇ ਫਿਲਮ ਇੰਡਸਟਰੀ ਵਿੱਚ ਆਪਣੀ ਖਾਸ ਪਛਾਣ ਬਣਾਈ ਹੈ ਅਤੇ ਸਮਾਜਿਕ ਮੁੱਦਿਆਂ ਤੇ ਵੀ ਖੁੱਲ੍ਹ ਕੇ ਆਪਣੀ ਰਾਏ ਪ੍ਰਗਟ ਕਰਦੀ ਹੈ। ਉਹਨਾਂ ਦੇ ਰਾਜਨੀਤੀ ਵਿੱਚ ਆਉਣ ਬਾਰੇ ਲੰਬੇ ਸਮੇਂ ਤੋਂ ਚਰਚਾ ਸੀ ਅਤੇ ਹੁਣ ਆਖਰਕਾਰ ਉਹਨਾਂ ਨੇ ਆਪ ਦੇ ਪਲੇਟਫਾਰਮ ਤੋਂ ਆਪਣੀ ਰਾਜਨੀਤੀ ਪਾਰੀ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਸੋਨੀਆ ਮਾਨ ਦੇ ਸ਼ਾਮਲ ਹੋਣ ਨਾਲ ਪੰਜਾਬ ਵਿੱਚ ਆਪ ਨੂੰ ਗਤੀ ਮਿਲੇਗੀ। ਖਾਸ ਕਰਕੇ ਨੌਜਵਾਨਾਂ ਵਿੱਚ ਉਹਨਾਂ ਦੀ ਪ੍ਰਸਿੱਧੀ ਪਾਰਟੀ ਲਈ ਫਾਇਦੇਮੰਦ ਸਾਬਤ ਹੋ ਸਕਦੀ ਹੈ। ਆਸਟ੍ਰੇਲੀਆਈ ਰੱਖਿਆ ਸਕੱਤਰ ਰਿਚਰਡ ਮਾਰਲਸ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਚੀਨੀ ਜਲ ਸੈਨਾ ਨੇ ਚੇਤਾਵਨੀ ਦਿੱਤੀ ਹੈ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿਚਕਾਰ ਤਸਮਾਨ ਸਾਗਰ ਦੇ ਉੱਪਰ ਉੱਡ ਰਹੇ ਜਹਾਜ਼ਾਂ ਇੱਕ ਗੁਪਤ ਲਾਈਵ ਫਾਇਰ ਅਭਿਆਸ ਉੱਤੇ ਉੱਡ ਰਹੇ ਹਨ। ਰੈਗੂਲੇਟਰ ਏਅਰ ਸਰਵਿਸ ਤੇ ਆਸਟ੍ਰੇਲੀਆ ਨੇ ਵਪਾਰਕ ਪਾਇਲਟਾਂ ਨੂੰ ਦੋਵਾਂ ਦੇਸ਼ਾਂ ਵਿਚਕਾਰ ਹਵਾਈ ਖੇਤਰ ਵਿੱਚ ਸੰਭਾਵੀ ਖਤਰੇ ਬਾਰੇ ਚੇਤਾਵਨੀ ਦਿੱਤੀ ਹੈ।
ਇਹ ਚੇਤਾਵਨੀ ਉਦੋਂ ਜਾਰੀ ਕੀਤੀ ਗਈ ਜਦੋਂ ਤਿੰਨ ਚੀਨੀ ਜੰਗੀ ਜਹਾਜ਼ਾਂ ਨੇ ਆਸਟ੍ਰੇਲੀਆ ਦੇ ਪੂਰਬੀ ਤੱਟ 'ਤੇ ਅਭਿਆਸ ਕੀਤਾ। ਪਰ ਮਾਰਲਸ ਨੇ ਕਿਹਾ ਕਿ ਆਸਟ੍ਰੇਲੀਆਈ ਅਧਿਕਾਰੀਆਂ ਨੂੰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿਚਕਾਰ ਅੰਤਰਰਾਸ਼ਟਰੀ ਪਾਣੀਆਂ ਵਿੱਚ ਚੀਨ ਦੀਆਂ ਲਾਈਵ ਫਾਇਰਿੰਗ ਯੋਜਨਾਵਾਂ ਬਾਰੇ ਸਿਰਫ ਏਅਰਲਾਈਨਾਂ ਤੋਂ ਹੀ ਪਤਾ ਲੱਗਾ। ਮਾਰਲਸ ਨੇ ਪਰਥ ਵਿੱਚ ਆਸਟ੍ਰੇਲੀਆਈ ਬ੍ਰੌਡਕਾਸਟਿੰਗ ਕਾਰਪੋਰੇਸ਼ਨ ਰੇਡੀਓ ਨੂੰ ਦੱਸਿਆ ਕਿ ਸਾਨੂੰ ਬਹੁਤ ਸਪਸ਼ਟ ਹੋਣਾ ਚਾਹੀਦਾ ਹੈ, ਚੀਨ ਤੋਂ ਕੋਈ ਸੂਚਨਾ ਨਹੀਂ ਸੀ। ਚੀਨ ਨੇ ਇੱਕ ਸੂਚਨਾ ਜਾਰੀ ਕਰਨ ਲਈ ਇਸ ਦਾ ਇਰਾਦਾ ਲਾਈਵ ਫਾਇਰਿੰਗ ਕਰਨਾ ਹੈ। ਇਸ ਤੋਂ ਮੇਰਾ ਮਤਲਬ ਹੈ ਕਿ ਇੱਕ ਪ੍ਰਸਾਰਣ ਏਅਰਲਾਈਨਾਂ ਜਾਂ ਅਸਲ ਵਿੱਚ ਵਪਾਰਕ ਜਹਾਜ਼ਾਂ ਦੁਆਰਾ ਤਸਮਾਨ ਸਾਗਰ ਉੱਤੇ ਉੱਡਦੇ ਸੁਣਿਆ ਗਿਆ ਸੀ।
ਹੁਣ ਦਿਓ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।